Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਮੁਸੀਬਤ ਆਉਂਦੀ ਹੈ ਅਤੇ ਅਸੀਂ ਬਹੁਤ ਹੀ ਨਿਰਾਸ਼ ਹੋ ਜਾਂਦੇ ਹਾਂ, ਪਰ ਸਾਨੂੰ ਉਸ ਸਮੇਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਸਾਡੀ ਜ਼ਿੰਦਗੀ ਵਿੱਚ ਮੁਸੀਬਤ ਆਈ ਹੈ ਤਾਂ ਇਹ ਇਸ ਕਰਕੇ ਕਿ ਅਸੀਂ ਅਤੇ ਸਾਨੂੰ ਉਸ ਮੁਸੀਬਤ ਵਿੱਚ ਘਬਰਾਉਣਾ ਨਹੀਂ ਚਾਹੀਦਾ ਖਾਲਸਾ ਜੀ, ਸਗੋਂ ਸਾਨੂੰ ਉਸ ਮੁਸੀਬਤ ਵਿੱਚ ਪਰਮਾਤਮਾ ਦਾ ਹੋਰ ਵੀ ਨਾਮ ਧਿਆਉਣਾ ਚਾਹੀਦਾ ਹੈ, ਕਿਉਂਕਿ ਅਸੀਂ ਅਗਰ ਮੁਸੀਬਤ ਵੇਲੇ, ਦੁੱਖ ਵੇਲੇ ਆਪਣੇ ਗੁਰੂ ਨੂੰ ਯਾਦ ਕਰਦੇ ਹਾਂ ਤਾਂ ਗੁਰੂ ਆਪਣੇ ਪਿਆਰਿਆਂ ਕੋਲ ਜ਼ਰੂਰ ਆਉਂਦਾ ਹੈ। ਅਤੇ ਜੇ ਅਸੀਂ ਖੁਸ਼ੀ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਪਰਮਾਤਮਾ ਜੀ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਇਹ ਬੰਦਾ ਹੈ ਜੋ ਸਵੇਰੇ ਦਿਨ ਚੜ੍ਹਨ 'ਤੇ ਵੀ ਸਾਡਾ ਨਾਮ ਲੈਂਦਾ ਹੈ, ਸ਼ਾਮ ਨੂੰ ਵੀ ਗੁਰੂ ਦਾ ਨਾਮ ਲੈਂਦਾ ਹੈ। ਇਹ ਗੁਰੂ ਦਾ ਪੱਕਾ ਪਿਆਰਾ ਹੈ, ਜਿਸ ਦੀ ਕਿ ਦਿਨ ਦੀ ਸ਼ੁਰੂਆਤ ਵੀ ਗੁਰੂ ਦੇ ਨਾਮ ਤੋਂ ਹੁੰਦੀ ਹੈ ਅਤੇ ਰਾਤ ਨੂੰ ਵੀ ਇਹ ਗੁਰੂ ਦੀ ਬਾਣੀ ਨੂੰ ਜਾਪ ਕਰਕੇ ਹੀ ਸੌਂਦਾ ਹੈ। ਉਸ ਬੰਦੇ ਦੀ ਜ਼ਿੰਦਗੀ ਵਿੱਚ ਫਿਰ ਖਾਲਸਾ ਜੀ ਦੁੱਖ ਬਹੁਤ ਹੀ ਦੂਰ ਚਲੇ ਜਾਂਦੇ ਹਨ। ਪਰ ਹਾਂ, ਜੇ ਕੋਈ ਬੰਦਾ ਗੁਰੂ ਦਾ ਨਾਮ ਨਹੀਂ ਜਪਦਾ, ਪਾਠ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਹ ਗੁਰੂ ਤੋਂ ਕੋਸੋਂ ਮੀਲ ਦੂਰ ਚਲਿਆ ਜਾਂਦਾ ਹੈ। ਖਾਲਸਾ ਜੀ, ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਪਰ ਕਈ ਇਹੋ ਜਿਹੇ ਵੱਡਿਆਂ ਭਾਗਾਂ ਵਾਲੇ ਹਨ ਕਿ ਜੋ ਕਿ ਸਵੇਰੇ ਤੜਕੇ 3 ਵਜੇ ਉੱਠ ਕੇ ਗੁਰੂ ਦਾ ਸ਼ੁਕਰਾਨਾ ਕਰਦੇ ਹਨ। ਇੰਨੀ ਸਾਝਰੇ ਉੱਠ ਕੇ ਪਾਠ ਕਰਨਾ, ਜੋਤ ਜਗਾਉਣੀ, ਗੁਰਦੁਆਰਾ ਸਾਹਿਬ ਜਾਣਾ, ਗੁਰੂ ਦਾ ਨਾਮ ਜਪਣਾ, ਇੰਨਾ ਵੱਡਾ, ਇੰਨਾ ਗੁਰੂ ਦਾ ਨਾਮ ਜਪਣਾ, ਇਹ ਤਾਂ ਉਹ ਆਪਣੀ ਵੱਡਿਆਂ ਭਾਗਾਂ ਨਾਲ ਗੁਰੂ ਉਹਦੇ ਤੋਂ ਇਹ ਸੇਵਾ ਲੈ ਰਹੇ ਹਨ, ਕਿਉਂਕਿ ਕਈ ਤਾਂ ਸੁੱਤੇ ਹੀ ਰਹਿ ਜਾਂਦੇ ਨੇ। ਕਈਆਂ ਦੀ ਤਾਂ ਅੱਖ ਹੀ ਜਦੋਂ ਪਾਠੀ ਸਾਹਿਬ ਗੁਰਦੁਆਰਾ ਸਾਹਿਬ ਆਉਂਦੇ ਹਨ, ਉਦੋਂ ਹੋਰ ਵੀ ਗੂੜ੍ਹੀ ਨੀਂਦਰੇ ਸੋ ਜਾਂਦੇ ਹਨ, ਕਿਉਂਕਿ ਉਹ ਗੁਰੂ ਦੇ ਬਿਲਕੁਲ ਦੂਰ ਹੁੰਦੇ ਹਨ। ਜਿਹੜਾ ਗੁਰੂ ਦੇ ਸਨਮੁਖ ਹੋਵੇ, ਗੁਰੂ ਨੂੰ ਪਿਆਰਾ ਹੋਵੇ ਨਾ, ਉਹ ਸਾਝਰੇ ਤੜਕੇ ਉੱਠ ਕੇ ਆਪਣੇ ਗੁਰੂ ਦੇ ਦਰਸ਼ਨ ਕਰਦਾ ਹੈ। ਉਹ ਤੜਕੇ ਉੱਠ ਕੇ ਆਪਣੇ ਗੁਰੂ ਤੋਂ ਦਾਤਾਂ ਮੰਗਦਾ ਹੈ। ਕਹਿੰਦੇ, ਜਾਂ ਉੱਠੇ ਸਵੇਰੇ ਸਾਧ, ਜਾਂ ਉੱਠੇ ਸਵੇਰੇ ਚੋਰ। ਜਿਹਨੇ ਚੋਰੀ ਕਰਕੇ ਆਪਣਾ ਖਜ਼ਾਨਾ ਭਰਨਾ ਹੋਵੇ ਅਤੇ ਜਾਂ ਸਾਧ ਜਿਹਨੇ ਕਿ ਬੰਦਗੀ ਨਾਮ ਕਮਾਉਣਾ ਹੋਵੇ, ਉਹਨੇ ਬੰਦਗੀ ਅਤੇ ਨਾਮ ਨਾਲ ਗੁਰੂ ਤੋਂ ਖਜ਼ਾਨਾ ਲੁੱਟਣਾ ਹੋਵੇ। ਕਹਿੰਦੇ, ਜੇ ਤੁਸੀਂ ਸਵੇਰੇ ਤੜਕੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਨਾ, ਤਾਂ ਉਹ ਸੇਵਾ ਤੁਹਾਡੀ ਵਿਅਰਥ ਕਦੇ ਨਹੀਂ ਜਾਏਗੀ। ਉਹ ਵੀ ਕਿਸੇ ਪਾਸੇ, ਕਿਸੇ ਲੇਖੇ ਲੱਗੇਗੀ।
ਕੀ ਪਤਾ ਨਹੀਂ ਤੁਹਾਡੀ ਜ਼ਿੰਦਗੀ 'ਚ ਕਿਹੜਾ ਮੋੜ ਆਵੇ ਕਿ ਤੁਸੀਂ ਕੱਖਾਂ ਤੋਂ ਲੱਖਾਂ ਦੇ ਹੋ ਜਾਓ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਸਾਹਿਬ ਨਿਵਾਸ ਹਨ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦੇ ਗੁਰਦੁਆਰਾ ਸਾਹਿਬ ਦੀ ਬਖਸ਼ਿਸ਼ ਕਈ ਹੀ ਰੋਗੀ, ਦੁਖੀ ਅਤੇ ਪਾਪੀਆਂ ਨੇ ਆਪਣਾ ਪਾਪ, ਦੁੱਖ ਸਭ ਕੁਝ ਕੱਟਿਆ ਹੈ, ਤੰਦਰੁਸਤ ਸਰੀਰ ਪਾਏ ਹਨ। ਕਈ ਵੱਡੀਆਂ ਵੱਡੀਆਂ ਮਨੋਕਾਮਨਾਵਾਂ ਉਹਨਾਂ ਦੀਆਂ ਪੂਰੀਆਂ ਹੋਈਆਂ ਹਨ। ਇਸ ਦਰ ਤੋਂ ਦਾਤਾਂ ਮੰਗੀਆਂ ਹਨ, ਪੁੱਤਰਾਂ ਦੀਆਂ ਦਾਤਾਂ, ਧੀ ਪੁੱਤ ਦੇ ਵਿਆਹ ਦੀ ਕਾਰਜ, ਕਈ ਕਾਰਜ ਸਿੱਧ ਕਰਦੇ ਨੇ, ਕਿਉਂਕਿ ਉਹਨਾਂ ਦਾ ਅਟੁੱਟ ਵਿਸ਼ਵਾਸ ਸ਼੍ਰੀ ਗੁਰੂ ਗ੍ਰੰਥ ਸਾਹਿਬ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ 'ਤੇ ਹੈ, ਜੋ ਕਿ ਅੰਮ੍ਰਿਤਸਰ ਸਾਹਿਬ ਵਿੱਚ ਨਿਵਾਜਦੇ ਹਨ। ਖਾਲਸਾ ਜੀ, ਜੋ ਅੱਜ ਦੀ ਹੱਡ ਬੀਤੀ ਹੈ, ਉਹ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਉਹ ਮਾਤਾ ਜੀ ਕਹਿੰਦੇ ਨੇ ਕਿ ਸਾਡੇ ਘਰ ਵਿੱਚ ਸਾਨੂੰ ਇੰਝ ਲੱਗਦਾ ਸੀ ਕਿ ਜਿਵੇਂ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੋਵੇ, ਕਿ ਕਿਸੇ ਨੇ ਸਾਡੇ ਘਰ ਵਿੱਚ ਕੋਈ ਇਲਮ ਕੀਤਾ ਹੋਵੇ, ਵੀ ਸਾਡੇ ਘਰ ਵਿੱਚੋਂ ਕਲਾ ਕਲੇਸ਼ ਦੂਰ ਨਹੀਂ ਜਾਂਦੀ, ਬਿਮਾਰੀ ਦੂਰ ਨਹੀਂ ਜਾਂਦੀ। ਇੱਕ ਤੋਂ ਵੱਧ ਇੱਕ ਦਿਨ ਛੱਡ ਕੇ ਕੋਈ ਬਿਮਾਰ, ਦੂਜੇ ਦਿਨ ਕੋਈ ਬਿਮਾਰ, ਕਦੇ ਕੋਈ ਆਫਤ, ਕੋਈ ਕਦੇ ਮੁਸੀਬਤ ਆਈ ਹੀ ਰਹਿੰਦੀ ਹੈ। ਮਾਤਾ ਜੀ ਕਹਿੰਦੇ ਕਿ ਮੇਰੇ ਦੋ ਪੁੱਤ ਸਨ, ਇੱਕ ਪੁੱਤ ਦੀ ਮੌਤ ਤੋਂ ਬਾਅਦ ਨੂੰਹ ਇੱਥੇ ਹੀ ਰਹਿੰਦੀ ਹੈ ਆਪਣੇ ਬੱਚਿਆਂ ਨਾਲ ਅਤੇ ਦੂਜਾ ਪੁੱਤਰ ਵੀ ਇੱਥੇ ਹੀ ਰਹਿੰਦਾ ਹੈ। ਦੋਵੇਂ ਨੂੰਹਾਂ ਆਪਸ 'ਚ ਬਹੁਤ ਲੜਿਆ ਝਗੜਿਆ ਕਰਦੀਆਂ। ਕਹਿੰਦੇ ਇੱਕ ਤਾਂ ਮੈਂ ਪੁੱਤ ਦੀ ਮੌਤ ਤੋਂ ਦੁਖੀ ਹਾਂ ਅਤੇ ਦੂਜਾ ਇਹੋ ਜਿਹੇ ਨੂੰਹਾਂ ਅਤੇ ਪੁੱਤ ਆਪਸ 'ਚ ਲੜਦੇ ਰਹਿੰਦੇ ਨੇ। ਦੋਵੇਂ ਕਿਸੇ ਦੀ ਘਰ ਵਿੱਚ ਬਣਦੀ ਨਹੀਂ, ਘਰ ਵਿੱਚ ਕਲਾ ਕਲੇਸ਼ ਚੱਲਦਾ ਰਹਿੰਦਾ ਹੈ, ਕਿਉਂਕਿ ਘਰ ਵਿੱਚ ਜੇ ਕਲਾ ਪਈ ਹੋਵੇ, ਕਲੇਸ਼ ਹੋਵੇ, ਉੱਥੇ ਜਿਊਣ ਦਾ ਵੀ ਮਜ਼ਾ ਨਹੀਂ ਆਉਂਦਾ, ਉੱਥੇ ਖਾਣ ਪੀਣ ਦਾ ਵੀ ਮਜ਼ਾ ਨਹੀਂ ਆਉਂਦਾ। ਇੱਕ ਬੰਦਾ ਆਪਣੇ ਪੁੱਤ ਤੋਂ ਦੁਖੀ ਸੀ ਕਿ ਉਹ ਮੇਰਾ ਪੁੱਤ ਚਲਿਆ ਗਿਆ ਹੈ ਮਾਂ, ਇੱਕ ਘਰ ਦੇ ਕਲੇਸ਼ ਤੋਂ ਦੁਖੀ ਹੈ ਮਾਂ। ਕਹਿੰਦੇ ਕਿ Waheguru ਅੱਗੇ ਅਰਦਾਸ ਕਰਨੀ ਕਿ ਹੇ Waheguru, ਸਾਡੇ ਘਰ ਵਿੱਚ ਜਿਹੜਾ ਇਹ ਕਾਲਾ ਇਲਮ ਹੈ, ਇਹਨੂੰ ਦੂਰ ਕਰ, ਪਤਾ ਨਹੀਂ ਕਿਸੇ ਨੇ ਸਾਡੇ ਉੱਤੇ ਕੀ ਜਾਦੂ ਟੂਣਾ ਕੀਤਾ ਹੈ। ਕਹਿੰਦੇ ਮਾਤਾ ਜੀ ਨੇ ਰੋ ਰੋ ਕੇ ਅਰਦਾਸ ਕਰਨੀ। ਮਾਤਾ ਜੀ ਨੇ ਸ਼ਹੀਦ ਸਿੰਘਾਂ 'ਤੇ ਜਾ ਕੇ ਅਰਦਾਸ ਕਰਵਾਈ ਕਿ ਹੇ ਪਰਮਾਤਮਾ, ਜਿਵੇਂ ਤੁਸੀਂ ਕਰਨਾ ਸੀ, ਜੋ ਤੈਨੂੰ ਮਨਜ਼ੂਰ ਸੀ, ਉਹ ਤੁਸੀਂ ਕੀਤਾ ਹੈ ਪਰਮਾਤਮਾ, ਪਰ ਹੁਣ ਸਾਡੇ ਘਰ ਵਿੱਚ ਤੰਦਰੁਸਤੀ ਬਖਸ਼ਣਾ। ਕਹਿੰਦੇ ਮਾਤਾ ਜੀ ਨੇ ਘਰ ਵਿੱਚ ਜੋਤ ਜਗਾਉਣਾ ਸ਼ੁਰੂ ਕੀਤਾ, ਸ਼ਹੀਦ ਸਿੰਘਾਂ ਦੀ ਜੋਤ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਅੱਗੇ ਅਰਦਾਸ ਬੇਨਤੀ ਜੋਦੜੀ ਕੀਤੀ ਕਿ ਪਰਮਾਤਮਾ, ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਜੇ ਸਾਡੇ ਤੋਂ ਕੋਈ ਭੁੱਲਣਾ ਹੋ ਗਈ ਹੋਵੇ, ਉਹਦੀ ਮੁਆਫੀ ਚਾਹੁੰਦੇ ਹਾਂ। Waheguru, ਸਾਡੇ ਘਰ ਵਿੱਚ ਖੁਸ਼ੀਆਂ ਆਉਣ, ਦੁੱਖਾਂ, ਰੋਗਾਂ, ਕਲੇਸ਼ਾਂ ਨੂੰ ਦੂਰ ਦੂਰ ਕਰਨਾ। ਅਤੇ ਸਾਡੇ ਘਰ ਵਿੱਚ ਕਹਿੰਦੇ ਕਿ ਜਿਵੇਂ ਕਾਲਾ ਇਲਮ ਜਾਂ ਕਿਸੇ ਨੇ ਕੋਈ ਬਿਮਾਰੀ ਜਾਂ ਕਿਸੇ ਨੇ ਕੋਈ ਟੋਟਕਾ ਕੀਤਾ ਹੋਵੇ ਨਾ, ਅਤੇ ਜੋਤ ਜਦੋਂ ਅਸੀਂ ਸ਼ਹੀਦ ਸਿੰਘਾਂ ਦੇ ਨਾਮ ਦੀ ਘਰ ਵਿੱਚ ਜੋਤ ਜਗਾਉਂਦੇ ਹਾਂ ਨਾ ਖਾਲਸਾ ਜੀ, ਜਿਵੇਂ ਜਿਵੇਂ ਉਹ ਘਿਓ ਜੋਤ ਵਿੱਚ ਸੜਦਾ ਹੈ, ਐਵੇਂ ਐਵੇਂ ਹੀ ਜਿਹੜਾ ਕਿਸੇ ਦਾ ਕੀਤਾ ਕਰਾਇਆ ਕਾਲਾ ਇਲਮ, ਕੋਈ ਵੀ ਜਾਦੂ ਟੋਣਾ ਹੋਵੇ, ਉਹ ਸਤਿਗੁਰੂ ਦੀ ਕਿਰਪਾ ਨਾਲ ਸੜਦਾ ਹੈ। ਘਰ ਵਿੱਚ ਦੁੱਖ, ਕਲੇਸ਼, ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਘਰ ਵਿੱਚ ਹਮੇਸ਼ਾ ਖੁਸ਼ੀਆਂ ਹੁੰਦੀਆਂ ਨੇ। ਸਤਿਗੁਰੂ ਆਪਣਾ ਪਹਿਰਾ ਲਗਾ ਦਿੰਦੇ ਹਨ ਘਰ ਵਿੱਚ। ਕਹਿੰਦੇ ਮਾਤਾ ਜੀ ਦੀ ਅਰਦਾਸ Waheguru ਜੀ ਨੇ ਸੁਣੀ। ਮਾਤਾ ਜੀ ਦੇ ਘਰ ਵਿੱਚ ਹੁਣ ਮਾਤਾ ਜੀ ਕਹਿੰਦੇ ਕਿ ਮੈਂ ਸਵੇਰੇ ਉੱਠ ਕੇ ਜੋਤ ਕਰਦੀ, ਕਿਉਂਕਿ ਮਾਤਾ ਜੀ ਕਹਿੰਦੇ ਕਿ ਮੈਂ ਕਿਸੇ ਨੂੰ ਨਹੀਂ ਸੀ ਕਹਿੰਦੀ ਕਿ ਤੂੰ ਜੋਤ ਕਰ। ਮੇਰੀ ਸ਼ਰਧਾ, ਮੇਰਾ ਵਿਸ਼ਵਾਸ ਸੀ, ਮੈਂ ਧੂਪ ਬੱਤੀ ਸਵੇਰੇ ਉੱਠ ਕੇ ਕਰਦੀ। ਕਦੇ ਤਬੀਅਤ ਖਰਾਬ ਹੋਣ 'ਤੇ ਮੇਰੇ ਕੋਲ ਨਾ ਹੋਣੀ, ਪਰ ਫਿਰ ਵੀ ਮੈਂ ਰੋਜ਼ਾਨਾ ਉੱਠ ਕੇ ਧੂਪ ਬੱਤੀ ਜ਼ਰੂਰ ਕਰਦੀ ਸੀ। ਮਾਤਾ ਜੀ ਨੇ ਦੱਸਿਆ ਕਿ ਸਾਡੇ ਘਰ ਵਿੱਚ ਇੰਨੀ ਲੜਾਈ ਹੋਣੀ ਕਿ ਸਾਰੇ ਜੀਅ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਰਹਿਣੇ। ਲੜਾਈ ਝਗੜਾ ਇੰਨਾ ਜ਼ਿਆਦਾ ਹੋਣਾ, ਬਹੁਤ ਦੁੱਖ ਲੱਗਿਆ ਕਰਨਾ। ਮਾਤਾ ਜੀ ਕਹਿੰਦੇ ਕਿ ਅਸੀਂ ਬਹੁਤ ਦੁਖੀ ਹੋ ਕੇ ਰੋਣਾ ਕਰਨਾ, ਬਹੁਤ ਦੁਖੀ ਹੋ ਜਾਣਾ। ਇੱਕ ਦਿਨ ਮਾਤਾ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਗਈ। ਮੈਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕੀਤੀ। ਮਾਤਾ ਜੀ ਕਹਿੰਦੇ ਮੈਂ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ Waheguru ਦਾ ਸਿਮਰਨ ਜ਼ਰੂਰ ਕਰਦੀ। ਕਹਿੰਦੇ ਇਹਦੇ ਨਾਲ ਥੋੜ੍ਹਾ ਬਹੁਤਾ ਫਰਕ ਪੈਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਮਾਤਾ ਜੀ ਕਹਿੰਦੇ ਕਿ ਮੈਂ ਹਰ ਸੰਡੇ ਨੂੰ ਸ਼ਹੀਦ ਸਿੰਘਾਂ ਦੇ ਗੁਰਦੁਆਰੇ ਸਾਹਿਬ ਜਾਇਆ ਕਰਦੀ ਅਤੇ ਹੁਣ ਮੈਂ ਆਪਣੀ ਨੂੰਹ ਨੂੰ ਵੀ ਨਾਲ ਲੈ ਕੇ ਜਾਂਦੀ ਸੀ, ਤਾਂ ਕਿ ਉਹਦਾ ਵੀ ਦਿਲ ਗੁਰਦੁਆਰੇ ਗੁਰਬਾਣੀ ਨਾਲ ਜੁੜੇ। ਪਰ ਗੁਰਬਾਣੀ ਨਾਲ ਜੁੜਨਾ ਇੰਨਾ ਸੌਖਾ ਨਹੀਂ ਹੈ ਖਾਲਸਾ ਜੀ। ਜਿਸ ਦਾ ਗੁਰੂ ਨਾਲ ਪਿਆਰ ਹੋਵੇ, ਉਹੀ ਗੁਰਬਾਣੀ ਨਾਲ ਜੁੜਦਾ ਹੈ। ਬਾਕੀ ਤਾਂ ਟਾਈਮ ਪਾਸ ਹੀ ਕਰਦੇ ਨੇ। ਗੁਰਦੁਆਰਾ ਸਾਹਿਬ ਨੂੰ ਵੀ ਕਹਿ ਦਿੰਦੇ ਨੇ ਕਿ ਅਸੀਂ ਘੁੰਮਣ ਚੱਲੇ ਹਾਂ। ਇਹ ਨਹੀਂ ਕਿ ਅਸੀਂ ਗੁਰੂ ਦੇ ਦਰਸ਼ਨਾਂ ਨੂੰ ਚੱਲੇ ਹਾਂ, ਸਤਸੰਗ ਸੁਣਨ ਚੱਲੇ ਹਾਂ, ਪਾਠ ਕਰਨ ਚੱਲੇ ਹਾਂ, ਗੁਰੂ ਦੇ ਦੀਦਾਰੇ ਕਰਨ ਚੱਲੇ ਹਾਂ। ਨਹੀਂ, ਅਸੀਂ ਤਾਂ ਅੰਮ੍ਰਿਤਸਰ ਘੁੰਮ ਕੇ ਆਏ ਹਾਂ, Waheguru ਦੇ ਦਰਸ਼ਨ ਨਹੀਂ ਕਰਕੇ ਆਏ, ਅਸੀਂ ਸਿਰਫ ਘੁੰਮਣ ਆਏ ਸੀ, ਘੁੰਮਣ ਗਏ ਸੀ। ਦੇਖੋ, ਮਨਮੁਖ ਬੰਦਾ ਹੈ, ਬੰਦੇ ਨੂੰ ਕੋਈ ਨੌਲੇਜ ਹੀ ਨਹੀਂ ਹੈ, ਆਪਣੇ ਗੁਰੂ ਗ੍ਰੰਥ ਨਾਲ ਪਿਆਰ ਹੀ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਹੀ ਨਹੀਂ ਹੈ ਕਿ ਮੈਂ ਥਾਂ ਥਾਂ ਦਰ ਦਰ ਭਟਕ ਰਿਹਾ ਹਾਂ, ਅਤੇ ਜੇ ਮੈਂ ਆਪਣੇ ਗੁਰੂ ਕੋਲੋਂ ਮੰਗਾਂ ਤਾਂ ਕਿਉਂ ਨਾ ਦੇਗਾ ਮੇਰਾ ਗੁਰੂ? ਜੇ ਮੈਂ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਵਾਂ, ਗੁਰੂ ਮੇਰੀ ਅਰਦਾਸ ਕਿਉਂ ਨਾ ਸੁਣੇਗਾ?
ਗੁਰੂ ਮੇਰੇ ਕਿਉਂ ਨਹੀਂ ਸੁਣੇਗਾ ਅਤੇ ਗੁਰੂ ਮੇਰੇ ਨਾਲ ਕਿਉਂ ਨਹੀਂ ਮੇਰੇ 'ਤੇ ਕਿਰਪਾ ਕਰੇਗਾ। ਇਹੋ ਜਿਹੇ ਅਸੀਂ ਹਾਂ ਮਨਮੁਖ। ਅਤੇ ਜਿਹੜੇ ਗੁਰਮੁਖ ਹੁੰਦੇ ਨੇ, ਉਹ ਸਵੇਰੇ ਤੜਕੇ ਉੱਠ ਕੇ ਜੋਤ ਜਗਾਉਂਦੇ ਹਨ, ਧੂਫ ਕਰਦੇ ਹਨ, ਗੁਰਦੁਆਰਾ ਸਾਹਿਬ ਜਾਂਦੇ ਹਨ। ਤੜਕੇ ਉੱਠ ਕੇ ਜਾਣ ਵਾਲਾ ਗੁਰਦੁਆਰਾ ਸਾਹਿਬ, ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਦੁਖੀ ਨਹੀਂ ਹੋ ਸਕਦਾ, ਕਿਉਂਕਿ ਗੁਰੂ ਦਾ ਆਸ਼ੀਰਵਾਦ ਉਸ ਦੇ ਨਾਲ ਹੁੰਦਾ ਹੈ। ਗੁਰੂ ਦੀ ਰਹਿਮਤ ਦੇ ਨਾਲ ਹੀ ਉਹ ਸਵੇਰੇ ਉੱਠ ਕੇ ਜਾ ਸਕਦਾ ਹੈ। ਜੇ ਗੁਰੂ ਦਾ ਹੁਕਮ ਹੋਵੇ ਨਾ ਖਾਲਸਾ ਜੀ, ਤਾਂ ਹੀ ਜਾਂਦੇ ਹਾਂ। ਜੇ ਗੁਰੂ ਦਾ ਹੁਕਮ ਨਹੀਂ ਤਾਂ ਕਦੇ ਵੀ ਨਹੀਂ ਜਾ ਸਕਦੇ। ਗੁਰੂ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲਦਾ, ਇੱਕ ਬੂੰਦ ਪਾਣੀ ਵੀ ਸਾਡੇ ਅੰਦਰ ਨਹੀਂ ਜਾ ਸਕਦਾ। ਖਾਲਸਾ ਜੀ, ਇਹੋ ਜਿਹੇ ਗੁਰੂ Waheguru ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਉਸ ਮਾਤਾ ਦੇ ਦੁੱਖ ਨੂੰ ਦੂਰ ਕੀਤਾ। ਮਾਤਾ ਕਹਿੰਦੇ ਕਿ ਕਦੀ ਕਦੀ ਮੇਰੇ ਵੱਡੇ ਮੁੰਡੇ ਨੂੰ ਦਬਾਅ ਪੈਣਾ ਕਰਨਾ, ਕਹਿੰਦੇ ਉਹਨੇ ਬੜੀਆਂ ਚੀਕਾਂ ਮਾਰਿਆ ਕਰਨੀਆਂ, ਡਰ ਜਿਹਾ ਜਾਣਾ ਕਰਨਾ, ਖੌਫ ਦਾ ਮਾਹੌਲ ਪੈਦਾ ਹੋ ਜਾਇਆ ਕਰਨਾ ਰਾਤ ਨੂੰ ਵੀ ਜਿਵੇਂ ਕੋਈ ਚੀਜ਼ ਹੈ। ਕਹਿੰਦੇ ਫਿਰ ਮੈਂ ਸ਼ਹੀਦ ਸਿੰਘਾਂ ਦੀ ਜੋਤ ਦਾ ਘਿਓ ਉਸਦੇ ਸਰੀਰ 'ਤੇ ਲਾਉਣਾ ਅਤੇ ਫਿਰ ਉਸ ਬੱਚੇ ਨੇ ਆਰਾਮ ਨਾਲ ਸੋ ਜਾਣਾ। ਕਹਿੰਦੇ ਮੈਂ ਇੱਦਾਂ ਹੀ ਕਰਦੀ, ਜਦੋਂ ਵੀ ਮੇਰਾ ਪੁੱਤਰ ਸੌਂਦਾ ਉਹਨੂੰ ਦਬਾਅ ਪੈਂਦਾ, ਉਹਦੇ ਦਿਮਾਗ 'ਤੇ ਜਾਂ ਉਹਦੇ ਸਰੀਰ 'ਤੇ ਵਜ਼ਨ ਪੈਂਦਾ, ਉਹਨੇ ਬੜਾ ਰੌਲਾ ਪਾਉਣਾ। ਫਿਰ ਕਹਿੰਦੇ ਪਰ ਉਸਨੂੰ ਕੁਝ ਵੀ ਯਾਦ ਨਹੀਂ ਰਹਿੰਦਾ ਸੀ, ਐਵੇਂ ਲੱਗਦਾ ਸੀ ਜਿਵੇਂ ਕੋਈ ਉਸਨੂੰ ਦੱਬ ਰਿਹਾ ਹੋਵੇ। ਬੁਰੀਆਂ ਸ਼ਕਤੀਆਂ, ਅੱਜ ਕੱਲ੍ਹ ਕਹਿ ਤਾਂ ਦਈਦਾ ਹੈ ਕਿ ਬੁਰੀਆਂ ਸ਼ਕਤੀਆਂ ਨਹੀਂ ਹਨ, ਪਰ ਖਾਲਸਾ ਜੀ, ਬੁਰੇ ਲੋਕ, ਕਿਸੇ ਦਾ ਬੁਰਾ ਕਰਨ ਵਾਲੇ ਲੋਕ ਇੱਟ ਪੁੱਟੂ ਬੁਰੇ ਲੋਕ ਨਿਕਲਦੇ ਹਨ। ਕੋਈ ਵੀ ਦੁਨੀਆ 'ਤੇ ਚਲੋ ਚੰਗਾ ਅਸੀਂ ਵੀ ਨਹੀਂ ਹਾਂ, ਪਰ ਇੰਨੇ ਜ਼ਿਆਦਾ ਕੋਈ ਚੰਗੇ ਨਹੀਂ ਹਨ। ਕਿਸੇ ਨੂੰ ਖੁਸ਼ ਦੇਖ ਕੇ ਕੋਈ ਵੀ ਖੁਸ਼ ਨਹੀਂ ਹੈ, ਕਿਸੇ ਦੀ ਤਰੱਕੀ ਵੇਖ ਕੇ ਕੋਈ ਖੁਸ਼ ਨਹੀਂ ਹੈ। ਕਿਸੇ ਦੀ ਤਰੱਕੀ ਨੂੰ ਵੇਖ ਕੇ ਸਗੋਂ ਲੋਕ ਸੜਦੇ ਹਨ ਵੀ ਉਹ ਇੰਨਾ ਖੁਸ਼ ਕਿਵੇਂ ਹੈ। ਚਾਹੇ ਕਿਸੇ ਦਾ ਬੁਰਾ ਕਰਨ ਗਿਆਂ ਸਾਡਾ ਆਪਣਾ ਬਹੁਤ ਹੀ ਬੁਰਾ ਕਿਉਂ ਨਾ ਹੋ ਜਾਵੇ, ਪਰ ਹਾਂ, ਕਿਸੇ ਦਾ ਬੁਰਾ ਅਸੀਂ ਜ਼ਰੂਰ ਕਰਾਂਗੇ। ਇਹੀ ਹੈ ਅੱਜ ਕੱਲ੍ਹ ਦੀ ਸੋਚ। ਭਾਵੇਂ ਉਹਦੇ ਪਿੱਛੇ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇ, ਪਰ ਫਿਰ ਵੀ ਅਸੀਂ ਬੁਰਾ ਤਾਂ ਕਰਨਾ ਹੀ ਹੈ। ਪਰ ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਕਿ ਸਾਨੂੰ ਇਹਨਾਂ ਕੰਮਾਂ ਤੋਂ ਰੋਕਦੇ ਹਨ ਕਿ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ, ਕਦੇ ਵੀ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਣਾ ਚਾਹੀਦਾ, ਕਿਉਂਕਿ ਜੇ ਤੁਸੀਂ ਕਿਸੇ ਨੂੰ ਦੁਖੀ ਕਰਦੇ ਹੋ, ਇਹ ਸਭ ਤੋਂ ਵੱਡਾ ਪਾਪ ਹੈ।
ਅਤੇ ਕਹਿੰਦੇ ਹਨ ਕਿ ਮਾਤਾ ਜੀ ਨੇ ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਈ ਅਤੇ ਹੁਣ ਉਹਨਾਂ ਦਾ ਪੁੱਤਰ ਵੀ ਠੀਕ ਹੈ, ਘਰ ਵਿੱਚ ਕਲਾ ਕਲੇਸ਼ ਵੀ ਠੀਕ ਹੈ ਅਤੇ ਜੋਤ ਜਗਾਉਂਦੇ ਹਨ ਅਤੇ ਤੰਦਰੁਸਤੀ ਵੀ ਪੂਰੀ ਹੈ। ਧਨ ਦੌਲਤ ਸ਼ੋਹਰਤ ਨਾਲ ਪਰਮਾਤਮਾ ਸਭ ਨੂੰ ਭਰਪੂਰ ਕੀਤਾ। ਕਹਿੰਦੇ ਕਿ ਦੇਖੋ, ਸਰਬੱਤ ਦਾ ਭਲਾ ਮੰਗਿਆ ਕਰੋ, ਸਰਬੱਤ ਦੇ ਭਲੇ ਦੇ ਨਾਲ ਹੀ ਤੁਹਾਡਾ ਭਲਾ ਹੋਵੇਗਾ। ਬਾਣੀ ਵਿੱਚ ਜੋ ਲਿਖਿਆ ਹੈ ਉਸ ਨੂੰ ਸੁਣਨਾ ਚਾਹੀਦਾ ਹੈ, ਗੁਰਬਾਣੀ ਘਰੇ ਪੜ੍ਹਨੀ ਚਾਹੀਦੀ ਹੈ। ਇੱਕ ਜ਼ਰੂਰੀ ਬੇਨਤੀ, ਸੁਖਮਨੀ ਸਾਹਿਬ ਦਾ ਪਾਠ ਜੇ ਤੁਸੀਂ ਘਰੇ ਨਹੀਂ ਕਰ ਸਕਦੇ, ਤੁਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ ਜਾਂ ਪੜ੍ਹੇ ਲਿਖੇ ਨਹੀਂ ਹੋ, ਤਾਂ ਫੋਨ ਵਿੱਚ ਸੁਖਮਨੀ ਸਾਹਿਬ ਦਾ ਪਾਠ ਲਗਾ ਕੇ ਤੁਸੀਂ ਘਰ ਵਿੱਚ ਲਗਾ ਸਕਦੇ ਹੋ, ਜਿਸ ਨੂੰ ਸੁਣਨ ਨਾਲ ਆਉਂਦਾ ਜਾਂਦਾ ਵਿਅਕਤੀ ਸੁਣਦਾ ਹੈ। ਘਰ ਵਿੱਚ ਤੁਸੀਂ ਕੰਮ ਕਰਦੇ ਹੋ, ਤੁਸੀਂ ਸੁਣਦੇ ਹੋ ਅਤੇ ਆਤਮ ਰਸਨਾ ਪਵਿੱਤਰ ਹੁੰਦੀ ਹੈ ਅਤੇ ਨੈਗੇਟਿਵ ਬੁਰੀਆਂ ਸ਼ਕਤੀਆਂ ਵੀ ਦੂਰ ਹੁੰਦੀਆਂ ਹਨ। ਜੇ Waheguru ਦਾ ਜਾਪ ਹੈ, ਮੂਲ ਮੰਤਰ ਹੈ, ਸੁਖਮਨੀ ਸਾਹਿਬ ਦਾ ਪਾਠ ਹੈ, ਇਹ ਜ਼ਰੂਰ ਕਰਨਾ ਚਾਹੀਦਾ ਹੈ। ਖਾਲਸਾ ਜੀ, ਇਸ ਨਾਲ ਘਰ ਵਿੱਚ ਬਹੁਤ ਜ਼ਿਆਦਾ ਤਰੱਕੀ ਆਉਂਦੀ ਹੈ, ਖੁਸ਼ੀਆਂ ਮਿਲਦੀਆਂ ਹਨ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।